ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਹੋਪ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜੋ ਕਿ ਅੱਜ ਆਪਾਂ ਪਿੰਡ ਗੁੱਦੜ ਭੈਣੀ, ਡਿਸਟ੍ਰਿਕਟ ਫਾਜ਼ਿਲਕਾ ਵਿੱਚ ਪਹੁੰਚੇ ਹਾਂ, ਜੋ ਕਿ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ ਪਿੰਡ ਦੇ ਹਾਲਾਤ ਜਾਂ ਪਾਣੀ ਦੀ ਗੱਲਬਾਤ ਤੁਹਾਡੇ ਲਾਈਵ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਅੱਜ ਪਾਣੀ ਦੇ ਹਾਲਾਤ ਕੱਲ੍ਹ ਨਾਲ ਕਿੰਨਾ ਕੁ ਫਰਕ ਪਿਆ, ਉਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਕੱਲ੍ਹ ਲਗਭਗ ਪਾਣੀ ਨਾਲੋਂ ਅੱਜ ਕੋਈ ਫੁੱਟ ਹੋਰ ਹੀ ਵਧਾ ਹੈ, ਪਾਣੀ ਘਟਣ ਦੇ ਨਾਂ ਤੇ ਨਹੀਂ ਆ ਰਿਹਾ। ਇਸ ਕਰਕੇ ਅੱਜ ਤੁਹਾਨੂੰ ਪਿੰਡ ਦੇ ਕੁਝ ਕਿਸਾਨਾਂ ਨਾਲ ਮਿਲਾਣੇ ਆ, ਉਹਨਾਂ ਦੇ ਸਵਾਲ ਜਵਾਬ ਉਹਨਾਂ ਦੇ ਪੁੱਛਦੇ ਆ, ਉਹਨਾਂ ਦੀ ਕੋਈ ਸਾਰ ਲੈਣ ਆਇਆ ਹੈ ਕਿ ਨਹੀਂ, ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚਾ ਹੈ ਕਿ ਨਹੀਂ ਪਹੁੰਚਾ। ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਲਾਈਵ ਵੀਡੀਓ ਵਿੱਚ ਕਰਦੇ ਹਾਂ। ਇੱਕ ਇੱਕ ਜਣੇ ਤੋਂ ਆਪਾਂ ਸਵਾਲ ਪੁੱਛਾਂਗੇ, ਜੋ ਕਿ ਲਗਭਗ 1500 ਪਹਿਲਾਂ ਏਕੜ ਕੱਲ੍ਹ ਦੀ ਗੱਲ ਹੈ, ਜੋ ਕਿ ਝੋਨਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ। ਜੋ ਅੱਜ ਦੀ ਗੱਲ ਕਰੀਏ, ਜੋ ਰਾਤ ਪਾਣੀ ਹੋਰ 500 ਏਕੜ ਨੂੰ ਹੋਰ ਫੈਲ ਗਿਆ ਹੈ, ਜੋ ਕਿ 500 ਏਕੜ ਹੋਰ ਨੁਕਸਾਨ ਹੋ ਗਿਆ, ਜੋ ਕਿ ਲਗਭਗ 2000 ਏਕੜ ਜਿਹੜਾ ਹੈ ਝੋਨੇ ਦਾ ਨੁਕਸਾਨ ਹੋ ਚੁੱਕਿਆ ਹੈ, ਜੋ ਕਿ 2 ਮਹੀਨੇ ਪਹਿਲਾਂ ਜੋ ਝੋਨਾ ਲੱਗਿਆ ਸੀ, ਇਸ ਟਾਈਮ ਪਾਣੀ ਪਾਣੀ ਦਿਸ ਰਿਹਾ ਹੈ, ਪਰ ਝੋਨੇ ਦੇ ਕੋਈ ਹਾਲਾਤ ਜਮਾਂ ਹੀ ਨਹੀਂ ਦਿਸ ਰਹੇ। ਪਾਣੀ ਘਟਣ ਦੇ ਆਰ ਤੇ ਨਹੀਂ ਆ ਰਿਹਾ, ਕਿਉਂਕਿ ਦਿਨੋਂ ਦਿਨ ਵੱਧ ਰਿਹਾ ਹੈ। ਲਗਭਗ ਅੱਜ ਇੱਕ ਹਫ਼ਤਾ ਹੋ ਗਿਆ। ਜੇਕਰ ਪ੍ਰਸ਼ਾਸਨ ਅਧਿਕਾਰੀ ਦੀ ਗੱਲ ਕਰੀਏ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਵੀ ਨਹੀਂ ਇੱਥੇ ਪਹੁੰਚਿਆ। ਔਰ ਪਿੰਡ ਵਾਲਿਆਂ ਨਾਲ ਤੁਹਾਨੂੰ ਮਿਲਾਣੇ ਆ, ਪਿੰਡ ਵਾਲਿਆਂ ਤੋਂ ਸਵਾਲ ਪੁੱਛਦੇ ਆ ਔਰ ਪਾਣੀ ਦੇ ਤੁਹਾਨੂੰ ਦੱਸਦੇ ਆ ਕੱਲ੍ਹ ਦਾ ਕੀ ਪਾਣੀ ਦਾ ਮਾਹੌਲ ਸੀ, ਅੱਜ ਦੇ ਕੀ ਹਾਲਾਤ ਨੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ।
ਵੀਰੇ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਪ੍ਰੀਤਮ ਸਿੰਘ ਹੈ, ਪਿੰਡ ਮੇਰਾ ਗੁੱਦੜ ਭੈਣੀ ਹੈ, ਜ਼ਿਲ੍ਹਾ ਫਾਜ਼ਿਲਕਾ।
ਠੀਕ ਹੈ ਵੀਰੇ।
ਤੇ ਸਾਡੇ ਇੱਥੇ ਬਹੁਤ ਮਾੜੇ ਹਾਲਾਤ ਹੋ ਚੁੱਕੇ ਨੇ।
ਕੱਲ੍ਹ ਨਾਲੋਂ ਪਾਣੀ ਵਧਿਆ ਜਾਂ ਘਟਿਆ? ਕੱਲ੍ਹ ਨਾਲੋਂ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਨੇ?
ਲੈਵਲ ਮਣੋਂ ਵੇਖਿਆ ਜਾਵੇ ਤਾਂ ਲਗਭਗ ਵੀ ਅੱਧਾ ਫੁੱਟ ਤੋਂ ਉੱਪਰ ਚੜ੍ਹਿਆ, ਫੁੱਟ ਪਾਣੀ ਚੜ੍ਹ ਗਿਆ ਜੀ। ਤੇ ਜਿਹੜਾ ਵਹਾਅ ਹੈ ਆ, ਤੁਹਾਨੂੰ ਪਤਾ ਹੀ ਆ, ਵੇਖ ਲਓ ਵਹਾਅ।
ਲਾਈਵ ਵੀਡੀਓ ਵਿੱਚੋਂ ਤੁਸੀਂ ਵੇਖ ਰਹੇ ਹੋ ਜੋ ਪਾਣੀ ਦੇ ਹਾਲਾਤ ਕਿਸ ਤਰ੍ਹਾਂ, ਕਿੰਨੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਹੈ, ਕਿਉਂਕਿ ਇੱਥੇ ਇਸ ਟਾਈਮ ਜਿੱਥੇ ਅਸੀਂ ਖੜੇ ਹਾਂ ਲਾਈਵ ਵੀਡੀਓ ਵਿੱਚ, ਇਸ ਟਾਈਮ ਇੱਥੇ ਥੱਲੇ ਝੋਨਾ ਹੈ ਜੋ ਕਿ ਸਾਰਾ ਖਰਾਬ ਹੋ ਚੁੱਕਿਆ ਹੈ। ਝੋਨੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ, ਜੋ ਕਿ ਕਿਸਾਨ ਤੁਹਾਨੂੰ ਪੱਟ ਕੇ ਝੋਨਾ ਦਿਖਾ ਰਹੇ ਨੇ। ਉਹ ਝੋਨੇ ਦੇ ਹਾਲਾਤ ਵੇਖੋ ਕਿਸ ਤਰ੍ਹਾਂ ਹੋਏ ਪਏ ਨੇ। ਔਰ ਜੋ ਕਿ ਪਿੰਡ ਵਿੱਚ ਅਜੇ ਤੱਕ ਇੱਕ ਹਫ਼ਤਾ ਹੋ ਗਿਆ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ।
ਖਰਾਬ ਹੋ ਗਿਆ ਝੋਨਾ, ਜਿਹੜਾ ਖਰਾਬ ਹੋ ਗਿਆ ਜੀ।
ਝੋਨੇ ਦੇ ਹਾਲਾਤ ਵੇਖ ਸਕਦੇ ਹੋ, ਪਾਣੀ ਲਗਭਗ ਲੱਕ ਤੱਕ ਆ ਰਿਹਾ ਹੈ। ਪਾਣੀ 4-4 ਫੁੱਟ ਪਾਣੀ ਚੜ੍ਹ ਚੁੱਕਿਆ ਹੈ, ਜੋ ਕਿ ਵੱਧ ਰਿਹਾ ਦਿਨ ਤੇ ਦਿਨ। ਔਰ ਪਿੰਡ ਵਾਲਿਆਂ ਤੋਂ ਆਪਾਂ ਪੁੱਛਦੇ ਹਾਂ, ਜੋ ਕਿ ਪਿਛਲੇ 2-3 ਦਿਨਾਂ ਦੇ ਜਾਂ ਇੱਕ ਹਫ਼ਤੇ ਵਿੱਚ ਕੋਈ ਵੀ ਤੁਹਾਡੇ ਕੋਲ ਅਧਿਕਾਰੀ ਪਹੁੰਚਿਆ ਹੈ ਜਾਂ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਜਾਂ ਕਿਸੇ ਨੇ ਤੁਹਾਡੀ ਸਾਰ ਲਈ ਹੈ? ਕਿਉਂਕਿ ਆਮ ਆਦਮੀ ਸਰਕਾਰ ਇਹ ਕਹਿੰਦੀ ਸੀ, ਜਦੋਂ ਸੱਤਾ ਵਿੱਚ ਆਈ ਸੀ, ਇਹ ਕਹਿੰਦੇ ਸੀ ਜਦੋਂ ਵੀ ਕਿਸੇ ਦਾ ਕੋਈ ਵੀ ਨੁਕਸਾਨ ਹੋਏਗਾ ਜਾਂ ਕੋਈ ਵੀ ਹੋਏਗਾ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਪਰ ਅੱਜ ਇੱਕ ਹਫ਼ਤਾ ਹੋ ਗਿਆ ਹੈ, ਇੱਕ ਹਫ਼ਤੇ ਤੱਕ ਅਜੇ ਤੱਕ ਇਹਨਾਂ ਨੇ ਕੋਈ ਵੀ, ਸੁੱਤਿਆ ਪਿਆ ਪ੍ਰਸ਼ਾਸਨ ਜੋ ਕਿ ਜਾਗ ਨਹੀਂ ਰਿਹਾ, ਆਪਦੀ ਨੀਂਦ ਸੁੱਤਿਆ ਪਿਆ, ਪਰ ਉਹਨਾਂ ਨੂੰ ਕਿਸਾਨਾਂ ਬਾਰੇ ਨਹੀਂ ਪਤਾ ਕਿਸ ਤਰ੍ਹਾਂ ਜਦੋਂ ਵੀ ਕੋਈ ਹਾਲਾਤ ਬਣਦੇ ਨੇ ਬਾਰਡਰ ਪੱਟੀ ਤੇ ਜਾਂ ਕਦੇ ਜੰਗ ਦਾ ਮਾਹੌਲ ਜਾਂ ਕਦੇ ਪਾਣੀ ਦੇ, ਆਖਰ ਤੇ ਨੁਕਸਾਨ ਹੀ ਨੁਕਸਾਨ ਹੁੰਦਾ ਆ ਰਿਹਾ ਹੈ। ਕਿਉਂਕਿ ਪਿੰਡ ਵਾਲਿਆਂ ਤੋਂ ਆਪਾਂ ਪੁੱਛਦੇ ਹਾਂ, ਪਿੱਛੇ ਜੰਗ ਦਾ ਮਾਹੌਲ ਸੀ, ਅੱਜ ਦੀ ਗੱਲ ਕਰੀਏ, ਅੱਜ ਪਾਣੀ ਨੇ ਮਾਰ ਮਾਰ ਚੁੱਕਿਆ, ਜੋ ਕਿ 1500 ਏਕੜ ਤੋਂ ਲੈ ਕੇ 2000 ਏਕੜ ਅੱਜ ਲਗਭਗ ਖਰਾਬ ਹੋ ਚੁੱਕਿਆ ਹੈ।
ਮੁਰਗੀ ਦਾ ਵੀ ਨਾਂ ਲੈਂਦਾ ਆ, ਮੁਰਗੀ ਦਾ ਵੀ ਦੇਵਾਂਗਾ ਮੁਆਵਜ਼ਾ।
ਹਾਂਜੀ ਵੀਰੇ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ? ਕਿਉਂਕਿ ਆਪਣੀ ਕਿੰਨੀ ਟੋਟਲ ਜਿਹੜੀ ਜ਼ਮੀਨ ਹੈ ਜੋ ਕਿ ਝੋਨੇ ਦੀ ਫਸਲ ਖਰਾਬ ਹੋ ਚੁੱਕੀ ਹੈ?
10 ਕਿੱਲੇ ਆਪਣੀ ਜ਼ਮੀਨ ਹੈਗੀ ਹੈ ਜੀ।
ਹਾਂਜੀ।
ਟੋਟਲ 10 ਕਿੱਲੇ ਆ ਤੇ ਜਿਹੜਾ ਪਿਛਲਾ 23 ਆ ਪਾਣੀ ਆਇਆ ਸੀ, ਉਹਦੇ ਵਿੱਚ ਵੀ ਸਾਰਾ ਖਤਮ ਹੋ ਗਿਆ ਸੀ ਝੋਨਾ। ਤੇ ਹੁਣ ਵੀ ਜਿਹੜਾ ਹੈ, ਹੁਣ ਵੀ ਬਸ ਖਤਮ ਹੈ ਸਾਰਾ ਪਾਣੀ। ਵੇਖ ਲਓ ਤੁਸੀਂ, ਪਾਣੀ ਪਾਣੀ ਦੇਖ ਰਹੇ ਹੋ। ਇਹ ਝੋਨਾ ਜਿਹੜਾ ਹੈਗਾ ਹੈ, 1500, 1600, 1700, 1800 ਕਿੱਲੇ ਨੂੰ ਜਿਹੜਾ ਪਾਣੀ ਬਹਿ ਚੁੱਕਾ ਹੈ। ਤੇ ਆਹ 1500 ਕਿੱਲਾ ਤਾਂ ਕੱਲ੍ਹ ਦਾ ਹੀ ਖਤਮ ਹੋ ਗਿਆ ਸਮਝ ਲਓ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ, ਮੈਂ ਤਾਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂ ਦਾ, ਤੇ ਮੁਰਗੀ ਕਿੱਥੇ ਗਈ ਤੇ ਮੁਰਗਾ ਕਿੱਥੇ ਗਿਆ?
ਕਿਉਂਕਿ ਅੱਜ ਆ ਕੇ ਜੇ ਪਿੰਡ ਵਾਲੇ ਦੀ ਸਾਰ ਵੀ ਨਹੀਂ ਲੈਂਦੇ, ਕਿਉਂਕਿ ਇਹ ਇੱਕ ਚੁਟਕਲੇ ਜਾਂ ਕਹਾਣੀਆਂ ਸੁਣਾ ਕੇ ਉਸ ਟਾਈਮ 92 ਸੀਟਾਂ ਲੈ ਕੇ ਬਣੇ ਸੀ। ਪਰ ਅੱਜ ਹਾਲਾਤ ਦੀ ਗੱਲ ਕਰੀਏ, ਜੇਕਰ ਅੱਜ ਹਾਲਾਤ ਦੀ ਗੱਲ ਕਰੀਏ ਤਾਂ ਅੱਜ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਔਰ ਪਿੰਡ ਵਾਲਿਆਂ ਤੋਂ ਹੋਰ ਕੁਝ ਸਵਾਲ ਆਪਾਂ ਪੁੱਛਦੇ ਹਾਂ। ਲਗਭਗ ਇੱਕ ਹਫ਼ਤਾ ਹੋ ਗਿਆ ਪਾਣੀ ਨੂੰ, ਅਜੇ ਤੱਕ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੋਵੇ?
ਬਿਲਕੁਲ ਜੀ ਨਹੀਂ, ਸਾਡੇ ਕੋਲ ਕੋਈ ਸਰਕਾਰੀ ਅਧਿਕਾਰੀ ਛੱਡ ਕੇ ਕੋਈ ਮੁਨਸ਼ੀ ਤੱਕ ਵੀ ਨਹੀਂ ਆਇਆ। ਇੱਕ ਜਿਹੜਾ 2 ਰੁਪਈਆਂ ਦਾ ਮੁਨਸ਼ੀ ਹੈ ਨਾ, ਉਹ ਵੀ ਸਾਡੇ ਕੋਲ ਨਹੀਂ ਆਇਆ। ਸਾਨੂੰ ਇੰਨਾ ਪਤਾ ਹੈ ਵੀ ਇਹ ਦੇਸ਼ ਆਜ਼ਾਦੀ ਦੇ ਲਾਇਕ ਨਹੀਂ ਹੈਗਾ ਆ, ਇਹ ਸਿਰਫ ਡਾਂਗਾਂ ਸੋਟਿਆਂ ਵਾਲਾ ਦੇਸ਼ ਹੈਗਾ ਹੈ, ਹੋਰ ਕੋਈ ਨਹੀਂ। ਵੀ ਜਿਹਦੇ ਹੱਥ ਡਾਂਗ ਹੈਗੀ ਹੈ, ਉਹਦੇ ਕੋਲ ਸਾਰਾ ਕੁਝ ਹੈ। ਪਿਛਲੇ ਹਰੀਕੇ ਹੈੱਡ ਤੋਂ ਪਿੱਛੇ ਚਲੇ ਜਾਓ, ਕੋਈ ਐਮਐਲਏ ਜਾ ਕੇ ਉੱਥੇ 10 ਤੇ 13 ਗੇਟ ਖੁਲਾ ਦਿੰਦਾ ਹੈ। ਕੀ ਇਹ ਜਾਇਜ਼ ਹੈ? ਕੀ ਇਹ ਲੋਕਾਂ ਵਿੱਚ ਇਨਸਾਨੀਅਤ ਨਹੀਂ ਹੈਗੀ? ਵੀ ਅੱਗੇ ਵੀ ਲੋਕ ਰਹਿੰਦੇ ਨੇ, ਕੁਝ ਬੱਚੇ ਹੈਗੇ ਨੇ, ਕੁਝ ਹੈਗੇ ਨੇ, 13-14 ਗੇਟ ਖੁਲਾਣ ਦਾ ਕੀ ਮਤਲਬ ਹੈ? ਜੇ ਉਸ ਦੀ ਇਨਕੁਆਇਰੀ ਕੀਤੀ ਜਾਵੇ ਤਾਂ ਉਹ ਐਮਐਲਏ ਆਮ ਆਦਮੀ ਪਾਰਟੀ ਦਾ ਹੀ ਨਿਕਲਣਾ ਹੈ, ਭਾਵੇਂ 100% ਮੈਥੋਂ ਲਿਖਾ ਲਓ। ਤੇ ਉਹਨਾਂ ਵਾਸਤੇ ਇਹ ਗਲਤ ਗੱਲ ਹੈ। ਅਗਰ ਨਹੀਂ ਇਸ ਚੀਜ਼ ਦਾ ਸਾਡੇ ਗੱਲਾਂ ਤੇ ਯਕੀਨ ਆਉਂਦਾ ਤੇ ਤੁਸੀਂ ਕਿਸੇ ਵੀ ਵੀਡੀਓ ਵਿੱਚ ਚੱਕ ਕੇ ਵੇਖ ਲਓ, ਉਹਨਾਂ ਨੇ ਕਿਸਾਨਾਂ ਦੀ ਆੜ ਵਿੱਚ, ਐਮਐਲਏ ਨੇ, ਹਰੀਕਾ ਦੇ ਐਮਐਲਏ ਨੇ ਕਿਸਾਨਾਂ ਦੀ ਆੜ ਵਿੱਚ 13-14 ਗੇਟ ਲਗਭਗ ਵੀ 1 ਘੰਟਾ ਖੁਲਾ ਕੇ ਰੱਖੇ ਨੇ। ਤੁਸੀਂ ਉੱਥੋਂ ਦੇ ਹਰੀਕੇ ਹੈੱਡ ਦੇ ਵਰਕਰਾਂ ਨਾਲ, ਜੋ ਅਫਸਰ ਨੇ, ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਜੀ।
ਹਾਂਜੀ ਵੀਰੇ, ਆਪਣੀ ਕਿੰਨੀ ਏਕੜ ਜ਼ਮੀਨ ਸੀ ਜੋ ਪਾਣੀ ਦੀ ਲਪੇਟ ਵਿੱਚ ਆਈ, ਜੋ ਨੁਕਸਾਨ ਹੋ ਚੁੱਕਿਆ, ਜੋ ਖਰਾਬ ਹੋ ਚੁੱਕੀ ਹੈ?
ਵੀਰ ਜੀ, ਲਗਭਗ ਵੀ ਮੇਰੇ ਹਿਸਾਬ ਨਾਲ ਤਾਂ 2000 ਕਿੱਲਾ ਲਗਭਗ ਤਬਾਹ ਹੈ, ਖਤਮ ਹੈ।
ਲਗਭਗ ਟੋਟਲ ਦੀ ਗੱਲ ਕਰੀ ਜਾਈਏ ਤਾਂ ਲਗਭਗ ਟੋਟਲ ਜਿਹੜਾ ਹੈ ਰਕਬਾ 2000 ਦੇ ਲਗਭਗ ਆਸ-ਪਾਸ ਕਹਿ ਰਹੇ ਨੇ ਜੋ ਕਿ ਖਰਾਬ ਹੋ ਚੁੱਕਿਆ ਹੈ। ਜੇ ਤੁਹਾਡੀ ਗੱਲ ਕੀਤੀ ਜਾਏ ਵੀਰੇ, ਤੁਹਾਡਾ ਕਿੰਨਾ ਰਕਬਾ ਖਰਾਬ ਹੋ ਚੁੱਕਿਆ ਹੈ?
ਵੀਰ ਜੀ, ਸਾਡੇ ਕੋਲ 10 ਕਿੱਲੇ ਝੋਨਾ ਹੈਗਾ ਸੀ। 10 ਕਿੱਲੇ ਅਸੀਂ ਆਪ ਹੀ ਆਦੇ ਹੱਥ ਤੇ ਲਾਇਆ ਸੀ, ਨਾ ਅਸੀਂ ਮੁੱਲ ਤੋਂ ਲਵਾਇਆ ਸੀ, ਨਾ ਕੁਝ ਲਾਇਆ ਸੀ, ਅਸੀਂ ਆਪ ਹੀ ਸਾਰੇ ਪਰਿਵਾਰ ਨੇ ਲਾਇਆ ਸੀ। ਤੇ ਲਗਭਗ ਵੀ ਸਾਡੇ ਉਹਦੇ ਵਿੱਚ ਦੋ ਦੋ ਤਿੰਨ ਤਿੰਨ ਖਾਦਾਂ ਪੈ ਚੁੱਕੀਆਂ ਸੀ। ਝੋਨਾ ਚੰਗਾ 3 ਫੁੱਟ ਤੇ ਝੋਨਾ ਸਾਡਾ ਅਗੇਤਰਾ ਲੱਗ ਗਿਆ ਸੀ, ਸੰਭਲਿਆ ਖੜਾ ਸੀ, ਲਗਭਗ ਖਤਮ ਹੋ ਚੱਲਿਆ ਆ। ਇਸ ਤੋਂ ਪਿੱਛੇ ਨਜ਼ਰ ਮਾਰ ਲਓ, ਪਿੱਛੇ ਨਜ਼ਰ ਮਾਰ ਲਓ, ਕਿਲੋਮੀਟਰ ਦਰਿਆ ਹੈ। ਕੋਈ ਅਜੇ ਅਸੀਂ ਇੱਥੇ 4 ਫੁੱਟ ਤੇ ਖੜੇ ਆ ਤੇ ਕਿਲੋਮੀਟਰ ਪਿੱਛੇ ਜਾ ਕੇ ਵੇਖੋ ਵੀ ਕੀ ਹਾਲਾਤ ਹੋਣਗੇ।
ਸਤਿ ਸ੍ਰੀ ਅਕਾਲ ਵੀਰੇ, ਜੋ ਪਾਣੀ ਦੇ ਹਾਲਾਤ ਦੀ ਗੱਲ ਕੀਤੀ ਜਾਵੇ, ਲਗਭਗ ਇੱਕ ਹਫ਼ਤਾ ਹੋ ਗਿਆ ਇੱਥੇ ਪਾਣੀ ਚੱਲਦੇ ਨੂੰ, ਕਿਉਂਕਿ ਪ੍ਰਸ਼ਾਸਨ ਅਧਿਕਾਰੀ ਦੀ ਗੱਲ ਕੀਤੀ ਜਾਵੇ, ਪਿੰਡ ਵਾਲਿਆਂ ਦਾ ਕਹਿਣਾ ਹੈ ਔਰ ਕਿਸਾਨਾਂ ਦਾ ਕਹਿਣਾ ਹੈ ਕੋਈ ਅਜੇ ਤੱਕ ਇੱਕ ਹਫ਼ਤਾ ਹੋ ਗਿਆ ਇੱਥੇ ਕੋਈ ਨਹੀਂ ਪਹੁੰਚਿਆ।
ਇੱਥੇ ਜੀ ਸਾਡੀ ਨਾ ਕਿਸੇ ਸਾਰ ਲਈ ਹੈ ਤੇ ਨਾ ਹੀ ਕੋਈ ਆਇਆ ਹੈ। ਹਫਤੇ ਤੋਂ ਇੱਕ ਲਗਭਗ ਉੱਤੇ ਟਾਈਮ ਹੋ ਗਿਆ ਸੀ ਜੀ, ਤੇ ਕੋਈ ਨਾ ਇੱਥੇ ਆਇਆ। ਸਾਡਾ ਪ੍ਰਸ਼ਾਸਨ ਤੇ ਜਮਾ ਹੀ ਨਹੀਂ ਆਇਆ। ਇੱਕ ਦਿਨ ਪਟਵਾਰੀ ਆਇਆ ਸੀ, ਕਿਹਾ ਵੀ ਚਲੋ ਉੱਥੇ ਪੱਟ ਦਈਏ। ਉਹ ਪਾਣੀ ਦਿਨੋਂ ਦਿਨ ਵੱਧਦਾ ਗਿਆ, ਵੱਧਦਾ ਗਿਆ। ਕਦੇ ਇੱਧਰ ਪਾਣੀ ਚੜ੍ਹਿਆ ਨਹੀਂ ਸੀ ਜਿੱਥੇ ਪਾਣੀ ਇਸ ਟਾਈਮ ਪਹਿਲਾਂ ਚੜ੍ਹ ਚੁੱਕਿਆ ਹੈ। ਕੋਈ ਸਰਕਾਰ ਨੇ ਕਦੇ ਸਾਡੇ ਇੱਥੇ ਸਾਰ ਨਹੀਂ ਲਈ।
ਪਿੰਡ ਵਾਲਿਆਂ ਦਾ ਕਹਿਣਾ ਹੈ ਜੋ ਕਿ ਪ੍ਰਸ਼ਾਸਨ ਅਧਿਕਾਰੀ ਇੱਕ ਹਫ਼ਤਾ ਹੋ ਗਿਆ ਕੋਈ ਤੇ ਪਿੰਡ ਦੀ ਸਾਰ ਲੈਣ ਵੀ ਨਹੀਂ ਆਇਆ, ਕਿਉਂਕਿ ਆਮ ਆਦਮੀ ਕਹਿੰਦੀ ਸੀ ਅਸੀਂ ਹਰੇਕ ਸੱਤਾ ਵਿੱਚ ਹਰੇਕ ਵਰਗ ਨਾਲ ਬੈਠਾਂਗੇ, ਪਰ ਅੱਜ ਦੀ ਗੱਲ ਕਰੀਏ, ਅੱਜ ਕੀ ਪਾਣੀ ਇਹਨਾਂ ਨੂੰ ਦਿਸ ਨਹੀਂ ਰਿਹਾ? ਕਿ ਅੱਜ ਦੇ ਹਾਲਾਤ ਇਹਨਾਂ ਨੂੰ ਦਿਸ ਨਹੀਂ ਰਹੇ? ਕਿਉਂਕਿ ਅੱਜ ਦੇ ਹਾਲਾਤ ਗੱਲ ਅੱਜ ਕਿਸਾਨਾਂ ਬਾਰੇ ਇਹਨਾਂ ਨੂੰ ਕੁਝ ਸੋਚ ਨਹੀਂ ਰਿਹਾ। ਕਿਉਂਕਿ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਤਾਂ ਜ਼ਰੂਰ ਕਹਿੰਦੇ ਸੀ ਜਦੋਂ ਇਹਨੇ 92 ਸ਼ੀਟਾਂ ਬਣਾਈਆਂ ਸੀ ਆਮ ਆਦਮੀ ਨੇ, ਕਿਉਂਕਿ ਲੋਕਾਂ ਨੂੰ ਇੱਕ ਫਿਰ ਠੱਗਿਆ ਸੀ ਇਹਨਾਂ।
ਬਿਲਕੁਲ ਜੀ, ਉਹਨੇ ਇਹਨਾਂ ਲੋਕਾਂ ਨੂੰ ਬੜਾ ਠੱਗਿਆ ਹੈ। ਤੇ ਜਦੋਂ ਵੋਟ ਦੇ ਟਾਈਮ ਤਾਂ ਆ ਜਾਣਾ ਵੀ ਤੁਹਾਡੀ ਅਸੀਂ ਆਹ ਵੀ ਕਰਾਂਗੇ, ਇਹ ਵੀ ਕਰਾਂਗੇ, ਕੁਛ ਨਹੀਂ ਕੀਤਾ ਜੀ ਉਹਨੇ ਸਰਕਾਰ ਨੇ।
ਵੋਟਾਂ ਦੇ ਟਾਈਮ ਤਾਂ ਰਿਸ਼ਤੇਦਾਰੀਆਂ ਵੀ ਕੱਢ ਲੈਂਦੇ ਸੀ, ਆਂਢ ਗੁਆਂਢ ਸਾਡੀ ਰਿਸ਼ਤੇਦਾਰੀ ਏ, ਪਰ ਵੋਟ ਸਾਨੂੰ ਪਾਣੀ ਏ।
ਜੀ ਜੀ,
ਪਰ ਆਪਾਂ ਇੱਕ ਜਿਹੜੇ ਆਮ ਵਰਗ ਜਾਂ ਕਿਸਾਨਾਂ ਨੇ ਇਹ ਕਿਹਾ ਸੀ ਇੱਕ ਬਦਲਾਅ ਹੋ ਜਾਏ, ਪਰ ਬਦਲਾਅ ਦੀ ਲਹਿਰ ਤੁਸੀਂ ਦੇਖੋ ਅੱਜ ਪਾਣੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ, ਇੱਥੋਂ ਦਾ ਪ੍ਰਸ਼ਾਸਨ ਅਧਿਕਾਰੀ ਵੀ ਨਹੀਂ ਕੋਈ ਪਹੁੰਚ ਰਿਹਾ।
ਬਿਲਕੁਲ ਜੀ ਸਹੀ ਹੈ। ਕੋਈ ਅਧਿਕਾਰੀ ਨਹੀਂ ਅਜੇ ਤੱਕ ਆਇਆ ਤੇ ਨਾ ਹੀ ਕਿਸੇ ਸਾਡੀ ਸਾਰ ਲਈ ਤੇ ਨਾ ਹੀ ਕਿਸੇ ਲੈਣੀ ਅਜੇ ਤੱਕ। ਸਾਨੂੰ ਲੱਗਦਾ ਹੈ ਲਗਭਗ ਇੱਥੋਂ ਦੇ ਜੋ ਵੀ ਹੈ ਨੁਮਾਇੰਦਾ ਹੈ, ਨੁਮਾਇੰਦੇ ਨੇ ਵੀ ਇੰਨੀ ਗੱਲ ਸਾਡੀ ਕਦੇ ਨਹੀਂ ਸੁਣੀ।
ਕਿਉਂਕਿ ਫਿਰ ਇਹਨਾਂ ਨੂੰ ਆਪਦੇ ਇਲੈਕਸ਼ਨ ਤੱਕ ਜਾਂ ਵੋਟਾਂ ਤੱਕ ਸੀ, ਇਹਨਾਂ ਨੂੰ ਕਿਸੇ ਵਰਗ ਨਾਲ ਕੋਈ ਮਤਲਬ ਨਹੀਂ ਹੈਗਾ। ਇਹ ਹੁਣ 5 ਸਾਲ ਇਹਨਾਂ ਨੂੰ ਪਤਾ ਸੀ ਰਾਜ ਕਰਨਾ ਹੈ ਅਸੀਂ, ਕਿਉਂਕਿ ਰਾਜ ਕਰਕੇ ਕਹਿੰਦੇ ਨੇ ਵੀ ਆਪਣੇ ਤੇ ਰਾਜ ਕਰਕੇ ਆਪਦਾ ਇਹਨਾਂ ਪੱਲਾ ਸੈੱਟ ਕਰਨਾ ਸੀ।
ਬਸ। ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਕਿਉਂਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਜੋ ਕਿ ਇੱਥੋਂ ਦੇ ਜਿਹੜੀ ਜ਼ਮੀਨ ਹੈ ਜਾਂ ਝੋਨੇ ਦੀ ਗੱਲ ਕੀਤੀ ਜਾਏ, ਲਗਭਗ 2000 ਏਕੜ ਬਿਲਕੁਲ ਖਰਾਬ ਹੋ ਚੁੱਕੀ ਹੈ।
इस वीडियो को लाइक करें, हमारे चैनल को सब्सक्राइब कर बेल आइकन ज़रूर प्रेस करें।